ਅੱਜ ਅਸੀਂ ਖੜ੍ਹੇ ਜ਼ਿਲ੍ਹਾ ਹੁਸ਼ਿਆਰਪੁਰ ਤੇ ਜ਼ਿਲ੍ਹਾ ਗੁਰਦਾਸਪੁਰ ਦੀ ਹੱਦਬੰਦੀ ਨੌਸ਼ਹਿਰਾ ਪੱਤਨ ਦੇ ਨੇੜੇ ਪੈਂਦੇ ਪਿੰਡ ਟਾਂਡਾ ਜਗਤਪੁਰ ਤੇ ਦਾਊਵਾਲ ਦੀ ਬਿਲਕੁਲ ਹੱਦ ਤੇ, ਜਿੱਥੇ ਕਿ ਪਿਛਲੀ ਵਾਰ ਵੀਹ ਸੌ ਤੇਈ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ ਸੀ, ਜਦੋਂ ਪਾਣੀ ਆਇਆ ਸੀ ਤੇ ਵੀਹ ਸੌ ਤੇਈ ਦੇ ਵਿੱਚ ਇਹੋ ਹੀ ਜਿਹੜਾ ਧੁੱਸੀ ਬੰਨ੍ਹ ਹੈਗਾ, ਸਭ ਤੋਂ ਪਹਿਲਾਂ ਸੇਫਟੀ ਵਾਸਤੇ ਜਿਹੜਾ ਬਣਿਆ ਹੋਇਆ, ਇਹ ਟੁੱਟਿਆ ਸੀ ਤੇ ਇਸ ਤੋਂ ਬਾਅਦ ਮੇਨ ਧੁੱਸੀ ਜਿਹੜੀ ਹੈਗੀ ਹੈ ਉਹ ਟੁੱਟ ਕੇ ਤੇ ਕਰੀਬ ਦੋ ਦਰਜਨਾਂ ਪਿੰਡਾਂ ਨੂੰ ਨੁਕਸਾਨ ਪਹੁੰਚਿਆ ਸੀ ਤੇ ਦੋਵਾਂ ਪਿੰਡਾਂ ਦੀਆਂ ਫਸਲਾਂ ਜਿਹੜੀਆਂ ਬਰਬਾਦ ਹੋ ਗਈਆਂ, ਲੋਕੀ ਘਰਾਂ ਤੋਂ ਬੇਘਰ ਹੋ ਗਏ ਸੀ। ਅਜੇ ਤੱਕ ਉਹਨਾਂ ਜ਼ਖਮਾਂ ਨੂੰ ਅਜੇ ਤੱਕ ਬੂਰ ਨਹੀਂ ਪਿਆ ਸੀ। ਤੇ ਜੇਕਰ ਗੱਲ ਕਰੀਏ ਤੇ ਪਾਣੀ ਦਾ ਇੱਕ ਵਾਰ ਫਿਰ ਜਲਸਤਰ ਜਿਹੜਾ ਕੁਦਰਤੀ ਆਫਤ ਹੈਗੀ, ਇੱਕ ਵਾਰ ਫਿਰ ਲੱਗਦਾ ਕਿ ਆਪਣੀ ਆਈ ਤੇ ਆ ਗਈ ਹੈ, ਕਿਉਂਕਿ ਪੌਂਗ ਡੈਮ ਦੇ ਵਿੱਚ ਪਾਣੀ ਜਿਹੜਾ ਹੈਗਾ ਖਤਰੇ ਦੇ ਨਿਸ਼ਾਨ ਦੇ ਉੱਪਰ ਚਲਾ ਗਿਆ ਹੈ, ਲਗਭਗ ਖਤਰੇ ਦੇ ਨਿਸ਼ਾਨ ਤੇ ਹੈ ਤੇ ਹਜ਼ਾਰਾਂ ਕਿਊਸਕ ਪਾਣੀ ਜਿਹੜਾ ਹੈਗਾ ਪੌਗ ਡੈਮ 'ਚ ਛੱਡਿਆ ਜਾ ਰਿਹਾ, ਜਿਹੜਾ ਬਵੰਜਾ ਗੇਟ ਤੋਂ ਹੁੰਦੇ ਹੋਇਆਂ ਬਿਆਸ ਨਦੀ, ਬਿਆਸ ਦਰਿਆ ਤੇ ਇਹਨਾਂ ਪਿੰਡਾਂ ਦੇ ਵਿੱਚ, ਕਿਉਂਕਿ ਸਾਰੇ ਨਦੀਆਂ ਟੋਏ ਟੋਭੇ ਜਿਹੜੇ ਹੈਗੇ ਆ ਭਰ ਚੁੱਕੇ ਆ ਤੇ ਕਰੀਬ ਇਹਨਾਂ ਪਿੰਡਾਂ ਦੀ ਪੰਜ ਸੌ ਏਕੜ ਜ਼ਮੀਨਾਂ ਦੇ ਵਿੱਚ ਕਰੀਬ ਸੱਤ ਸੱਤ ਫੁੱਟ ਪਾਣੀ ਜਿਹੜਾ ਹੈਗਾ ਇਸ ਵੇਲੇ ਵਹਾ ਰਿਹਾ, ਕਿਉਂਕਿ ਇਹ ਪਾਣੀ ਖੜਾ ਹੋਣ ਦੇ ਨਾਲ ਫਸਲਾਂ ਬਰਬਾਦ ਹੋ ਰਹੀਆਂ। ਤੇ ਸਾਡੇ ਨਾਲ ਜਿਹੜੇ ਇਹਨਾਂ ਪਿੰਡਾਂ ਦੇ ਵਸਨੀਕ ਹੈਗੇ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਇਹ ਧੁੱਸੀ ਬੰਨ੍ਹ ਜਿਹੜਾ ਕਰੀਬ ਜਿਹੜਾ ਸੇਫਟੀ ਵਾਸਤੇ ਬਣਿਆ, ਦੋ ਸਾਲ ਤੱਕ ਕਿਉਂ ਨਹੀਂ ਬਣ ਸਕਿਆ। ਕੀ ਨਾਂ ਆਪਣਾ ਜੀ?
ਮੇਰਾ ਨਾਮ ਮੁਲਕ ਰਾਜ, ਸਾਬਕਾ ਸਰਪੰਚ ਹਾਂ ਜੀ, ਪਿੰਡ ਨਡਾਲਾ ਜੀ। ਅਹ ਮੇਰੀ ਜ਼ਮੀਨ ਵੀ ਇਸੇ ਪਿੰਡ 'ਚ ਪੈਂਦੀ ਆ। ਇਹ ਜਿਹੜਾ ਸਪਰ, ਸੇਫਟੀ ਸਪਰ ਜਿਹੜਾ ਹੈਗਾ, ਇਹ ਤਿੰਨ ਸਾਲ ਪੰਦਰਾਂ ਅਗਸਤ ਅਹ ਵੀਹ ਸੌ ਤੇਈ ਨੂੰ ਇਹ ਟੁੱਟਿਆ ਸੀਗਾ। ਨਾਲ ਮੇਨ ਧੁੱਸੀ ਵੀ ਟੁੱਟੀ ਸੀ, ਤਿੰਨ ਚਾਰ ਜਗ੍ਹਾ ਤੇ ਪਾੜ ਪਿਆ ਸੀ। ਹਰ ਸਾਲ ਪਾੜ ਪੈਂਦਾ ਸੀਗਾ ਤੇ ਅਸੀਂ ਉਦੋਂ ਵੀ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ ਭਈ ਇਹਦਾ ਕੋਈ ਪੱਕਾ ਪ੍ਰਬੰਧ ਕਰੋ। ਇਹ ਜਿਹੜਾ ਸਪਰ ਵਾ, ਇਹ ਉਦੋਂ ਟੁੱਟਿਆ ਸੀਗਾ ਤਿੰਨ ਸਾਲ ਪਹਿਲੇ, ਲੇਕਿਨ ਸਰਕਾਰ ਦੀ ਨਲਾਇਕੀ ਕਰਕੇ ਇਹਨਾਂ ਨੇ ਕੋਈ ਵੀ ਇੱਧਰ ਧਿਆਨ ਨਹੀਂ ਦਿੱਤਾ। ਲੋਕਾਂ ਨੇ ਜ਼ੋਰ ਲਾ ਕੇ, ਪ- ਪੰਚਾਇਤਾਂ ਨੇ ਵੀ ਕਿਹਾ, ਡੀਸੀ ਨੂੰ, ਸਾਰੇ ਪ੍ਰਸ਼ਾਸਨ ਨੂੰ ਵੀ, ਹਲਕਾ ਇੰਚਾਰਜ ਇੱਥੇ ਜਿਹੜੇ ਨੇ ਉਹਨਾਂ ਨੂੰ ਵੀ ਕਿਹਾ ਵੀ ਇਹਦਾ ਕੋਈ ਪੱਕ- ਪੱਕਾ ਹੱਲ ਕਰੋ, ਸਾਡਾ ਨੁਕਸਾਨ ਬਹੁਤ ਹੁੰਦਾ। ਹੁਣ ਜਦੋਂ ਉਹ ਕਹਿੰਦੇ ਆ ਨਾ ਸਿਆਣੇ ਵੀ ਵਿਹੜੇ ਆਈ ਜੰਜ ਤੇ ਬਿਨਾਂ ਕੁੜੀ ਦੇ ਕੰਨ ਵਾਲਾ ਹਿਸਾਬ ਆ, ਹੁਣ ਲਿਆ ਕੇ ਟਰਾਲੀਆਂ ਤੇ ਜੇਸੀਬੀ ਨਾਲ ਮਿੱਟੀ ਪਾ ਕੇ ਉਹ ਰੁੜਦੀ ਪਈ ਆ, ਇਹਦਾ ਕੀ ਫਾਇਦਾ ਵਾ? ਅੱਜ ਤੋਂ ਤਿੰਨ ਸਾਲ, ਅੱਜ ਤੋਂ ਪੰਦਰਾਂ ਦਿਨ ਹੀ ਪਹਿਲੇ ਜੇ ਇਹ ਇੱਥੇ ਮਿੱਟੀ ਪਾ ਕੇ ਸਪਰ ਬੱਧਾ ਹੁੰਦਾ ਤੇ ਅੱਜ ਹਜ਼ਾਰਾਂ ਏਕੜ ਜਿਹੜੀ ਫਸਲ ਆ ਲੋਕਾਂ ਦੀ ਬਰਬਾਦ ਨਾ ਹੁੰਦੀ, ਜਿਹੜੇ ਲੋਕ ਬੇਘਰ ਹੋਏ ਆ ਇਹ ਨਾ ਹੁੰਦੇ। ਇਹ ਸਰਕਾਰ ਦੀ ਸਾਰੀਆਂ ਨਲਾਇਕੀਆਂ, ਇਹ ਸਿਰਫ ਲੋਕਾਂ ਨੂੰ ਵੋਟਾਂ ਲੈ ਕੇ ਬੇਵਕੂਫ ਬਣਾ ਕੇ ਤੁਰ ਜਾਂਦੇ ਆ। ਬਾਅਦ ਵਿੱਚ ਤਾਂ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆਇਆ। ਹਰ ਬੰਦੇ ਨੂੰ ਪਤਾ ਵੀ ਸਪਰ ਟੁੱਟਾ ਤਿੰਨ ਸਾਲ ਤੋਂ, ਇੱਕ ਇਹ ਟੁੱਟਾ ਵਾ, ਦੋ ਜਗਤਪੁਰ ਦਲੇਰਪੁਰ ਟੁੱਟੇ ਹੋਏ ਆ, ਉੱਥੇ ਵੀ ਲੋਕਾਂ ਦੀ ਹਜ਼ਾਰਾਂ ਏਕੜ ਫਸਲ ਬਰਬਾਦ ਹੋ ਗਈ ਹੈ। ਕੱਲ ਉੱਥੇ ਵੀ ਅ, ਸਾਰੇ ਹੁਣ ਕਹਿੰਦੇ ਆ ਜੀ ਲਿਆਓ ਜੇਸੀਬੀ, ਪਾਓ ਮਿੱਟੀ। ਇਹ ਹੁਣ ਦਾ ਕੀ ਤੁੱਕ ਬਣਦਾ ਮਿੱਟੀ ਪਾਉਣ ਦਾ? ਇਹ ਤਾਂ ਬੇਵਕੂਫ ਬਣਾਉਣ ਵਾਲੀ ਗੱਲ ਆ। ਪਰ ਸਰਕਾਰ ਨੇ ਜੀ ਕਰਤਾ। ਅੱਜ ਤੋਂ ਪੰਦਰਾਂ ਦਿਨ, ਵੀਹ ਦਿਨ ਪਹਿਲੇ ਜਦੋਂ ਸੁੱਕਾ ਸੀ ਉਦੋਂ ਵੀ, ਜਦੋਂ ਵੀ ਹੜ੍ਹ ਆਉਂਦਾ, ਜਦੋਂ ਬਰਸਾਤ ਆਉਂਦੀ ਆ, ਇੱਥੇ ਨੀਂਹ ਪੱਥਰ ਕੋਈ ਨਾ ਕੋਈ ਰੱਖ ਦਿੰਦਾ।
ਕੋਈ ਨਾ ਕੋਈ ਨੀਂਹ ਪੱਥਰ ਰੱਖ ਦਿੰਦਾ, ਕਹਿੰਦੇ ਜੀ ਅਸੀਂ ਨਾ ਧੁੱਸੀ ਤੇ ਮਿੱਟੀ ਪਾਉਣ ਲੱਗੇ ਹਾਂ। ਤਿੰਨ ਸਾਲ ਹੋ ਗਿਆ ਸਾਰਾ ਏਰੀਆ ਜਿਹੜਾ ਅਨਟੱਚ ਹੋਇਆ ਨੂੰ, ਨਾ ਕੋਈ ਬੱਚਾ ਸਕੂਲ ਜਾ ਰਿਹਾ, ਨਾ ਕਿਸੇ ਨੂੰ ਕੋਈ ਬਿਮਾਰ ਹੋ ਜਾਏ ਉਹ ਨਹੀਂ ਜਾ ਰਿਹਾ। ਨਹੀਂ ਤਾਂ ਸਾਬਤ ਕਰਦੇ ਹਲਕਾ ਇੰਚਾਰਜ ਜਾਂ ਡੀਸੀ ਵੀ ਵਾਕਿਆ ਇਹਨਾਂ ਲੋਕਾਂ ਨੂੰ ਕੋਈ ਢੁਕਵਾਂ ਪ੍ਰਬੰਧ ਹੈਗਾ ਲੰਘ- ਲੰਘਣ ਵਾਸਤੇ। ਗੁਰਦਾਸਪੁਰ ਨੂੰ ਵੀ ਅਨਟੱਚ ਨਾ, ਮੁਕੇਰੀਆਂ ਨੂੰ ਵੀ ਅਨਟੱਚ ਨਾ। ਹੁਣ ਜਦੋਂ ਬਰਸਾਤ ਸ਼ੁਰੂ ਹੋ ਗਈ ਤੇ ਆਹ ਚਾਰ ਪੰਜ ਦਿਨ ਹੋ ਗਿਆ ਇੱਥੇ ਕਿ ਨੀਂਹ ਪੱਥਰ ਆ ਸੀ, ਇਹ ਪੱਥਰ ਪਾਉਣ ਲੱਗੇ। ਤੇ ਇਹ ਨਾ ਗੱਲਾਂ।
ਚਾਰ ਪੰਜ ਦਿਨ ਹੋ ਗਿਆ ਨੀਂਹ ਪੱਥਰ ਰੱਖ ਦਿੱਤਾ ਕਿ ਅਸੀਂ ਜਿਹੜਾ ਹੈਗਾ ਪੱਥਰ ਪਾਉਣ ਲੱਗੇ ਆ। ਸਾਡੇ ਨਾਲ ਹੋਰ ਵੀ ਵਸਨੀਕ ਹੈਗੇ ਨੇ ਇਸ ਪਿੰਡ ਦੇ। ਬੀਬੀ ਜੀ, ਕੀ ਕਹਿਣਾ ਤੁਹਾਡਾ
ਇਹੋ ਕਹਿਣਾ ਭਾਜੀ, ਧੁੱਸੀ ਵੱਜਣੀ ਚਾਹੀਦੀ ਹੈ। ਇਹ ਜਦੋਂ ਬਰਸਾਤ ਹੁੰਦੀ ਆ, ਇਹ ਬੰਨ ਟੁੱਟਦਾ, ਇਹਦੇ ਕੋਈ ਸੁਣਾਈ ਨਹੀਂ ਕਰ ਰਿਹਾ, ਠੀਕ ਹੈ। ਅਸੀਂ ਇਹ ਬੜੀ ਵਾਰ ਡੁੱਬੇ ਆ ਪਾਣੀ 'ਚ, ਕਿਸੇ ਨੇ ਸਾਡੀ ਉਦੋਂ ਵੀ ਨਹੀਂ ਸੁਣਾਈ ਕੀਤੀ। ਅਸੀਂ ਬੜੀ ਵਾਰ ਗਏ ਡੀਸੀਆਂ ਦੇ ਵੀ, ਨਹੀਂ ਸੁਣਾਈ ਕੀਤੀ ਸਾਡੀ। ਅਸੀਂ ਬਹੁਤ ਵਾਰੀ ਕਿ- ਕਿਹਾ ਚੁੱਕੇ ਹਾਂ ਉਹਨਾਂ ਨੂੰ, ਉਹਨਾਂ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ। ਅਸੀਂ ਕਹਿੰਦੇ ਵੀ ਤੁਸੀਂ ਬੰਨ ਦਾਂਗੇ ਪਹਿਲੇ, ਹੁਣ ਆ ਗਏ ਮਿੱਟੀ ਪਾਉਣ, ਕੋਈ ਆਇਆ ਹੀ ਨਹੀਂ। ਪਹਿਲੇ ਇੰਨੀ ਚਿਰ ਦੇ ਸੁੱਕੀ ਸੀ, ਠੀਕ ਹੈ ਨਾ, ਤੇ ਹੁਣ ਆ ਗਏ, ਹੁਣ ਪਾਉਣ ਦਾ ਮਿੱਟੀ ਦਾ ਕੀ ਫਾਇਦਾ ਭਾਜੀ, ਠੀਕ ਨਾ? ਹਾਂ, ਪੱਠਾ ਦੱਥਾ ਸਭ ਮਾਰਿਆ ਗਿਆ, ਮਾਲ ਡੰਗਰ ਸਾਡਾ ਭੁੱਖਾ ਵਾ, ਘਰ ਦਾ ਬਿਪਤਾ ਪਈ, ਕਦੇ ਕੋਈ ਸਮਾਨ ਰੱਖਣ ਚੁੱਕਣ ਦੇ, ਕਦੇ ਕੋਈ ਚੁੱਕਣ ਦੇ ਆ, ਦੌੜ ਭੱਜ ਪਈ ਸਮਾਨਾਂ ਦੀ।
ਤੇ ਕੀ ਲੱਗਦਾ ਪਾਣੀ ਦੇ ਵਹਾਅ ਦੇ ਵਿੱਚ ਇਹ ਪੂਰਿਆ ਜਾਏਗਾ?
ਦੇਖੋ, ਪਾਣੀ ਦਾ ਵਹਾਅ ਤਾਂ ਹੁਣ ਤੇਜ਼ ਹੀ ਆ, ਲੱਗੇ ਦੇ ਆ, ਕੋਸ਼ਿਸ਼ ਤੇ ਪੂਰੀ ਸਾਡੀ। ਬਾਕੀ ਦੇਖੋ, ਤੁਹਾਨੂੰ ਦੱਸ ਹੀ ਦਿੱਤਾ ਪਹਿਲਾਂ ਵੀ, ਵਾਈਟ ਹੁੰਦੀਆਂ ਪਈਆਂ ਇੱਥੇ, ਮਹਿਕਮੇ ਵਾਲੇ ਆਉਂਦੇ ਪਏ ਆ, ਮੀਡੀਆ ਵੀ ਆਉਂਦਾ ਪਿਆ। ਆਪਾਂ ਪਹਿਲਾਂ ਵੀ ਇੱਕੋ ਗੱਲ ਰੱਖਦੇ ਪਏ ਆ ਵੀ ਇਹ ਜਿਹੜੀ ਧੁੱਸੀ ਬੰਨ੍ਹ ਆ, ਸਾਡਾ ਮੇਨ ਜਿਹੜਾ ਧੁੱਸੀ ਬੰਨ੍ਹ ਹੈ, ਇਹਨੂੰ ਸਰਕਾਰ ਨੇ ਤਿੰਨ ਤੋਂ ਚਾਰ ਫੁੱਟ ਉੱਚਾ ਕਰ ਛੱਡੇ ਦਾ। ਸਾਨੂੰ ਮੇਨ ਖਤਰਾ ਜਿਹੜਾ ਹੈ ਜੀ, ਉਹ ਸਾਡਾ ਟਾਲ ਤੇ ਦਾ ਸਰਕਾਰ ਨੇ। ਹੁਣ ਇਹਨੂੰ ਪੱਕਾ ਕਰਨ ਦੀ ਵੀ ਮਨਜ਼ੂਰੀ ਦੇ ਛੱਡੀ ਦੀ, ਪੱਕੇ ਦਾ ਵੀ ਕੰਮ ਚੱਲਣ ਦਿਆ ਆ। ਸਭ ਤੋਂ ਵੱਡਾ ਸਾਡਾ ਖਤਰਾ ਉਹੀ ਜਿਹੜਾ ਹੈਗਾ ਜੀ। ਇਹ ਤਾਂ ਚਲੋ ਜਿਹੜਾ ਵਾਟਰ ਹੈ ਜਿਹੜਾ ਇਹਨੂੰ ਪਰਲੀ ਸਾਈਡ ਨੂੰ ਡਾਇਰੈਕਸ਼ਨ ਦੇਣਾ ਹੁੰਦਾ ਪੁਲ ਦਾ ਜਿੱਦਾਂ, ਉਹਦੇ ਕਰਕੇ ਸੇਫਟੀ ਬੰਨ ਬਣਾਇਆ ਦਾ ਆ। ਇਹ ਟੁੱਟ ਗਿਆ ਸੀ, ਇਹਦੇ ਵੱਲ ਧਿਆਨ ਨਹੀਂ ਕੀਤਾ ਉਦੋਂ ਮਹਿਕਮੇ ਨੇ। ਇਹ ਪੀਡਬਲਯੂ ਮਹਿਕਮੇ ਦੇ ਅੰਡਰ ਆਂਦਾ ਇਹ ਸਾਰਾ ਜੀ।
ਪਰ ਇਸੇ ਇਸੇ
ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦੇ ਧਿਆਨ ਦੇ ਵਿੱਚ ਲਿਆ ਦਿੱਤਾ ਜਾਂਦਾ, ਇਹਨੂੰ ਵਾਟਰ ਗਾਈਡਲਾਈਨ ਬੋਲਦੇ ਆ, ਪਾਣੀ ਨੂੰ ਡਾਇਰੈਕਸ਼ਨ ਦੇਣ ਵਾਸਤੇ। ਇਹ ਇਸ ਕਰਕੇ ਇੱਥੇ ਬਣਾਇਆ, ਜਸਟ ਉੱਥੋਂ ਲੈ ਕੇ ਤੇ ਇੱਥੇ ਤੱਕ ਇੰਨਾ ਕੁ ਦਿੱਤਾ ਕਿ ਜਿਹੜੀ ਮੇਨ ਸੜਕ ਆ ਉਹਨੂੰ ਪਾਣੀ ਦੀ ਧੱਕ ਨਾ ਲੱਗੇ। ਇਹ ਗਾਈਡਲਾਈਨ ਆ, ਵਾਟਰ ਗਾਈਡਲਾਈਨ। ਜਿਹੜਾ ਮੇਨ ਸਪਰ ਆ ਉੱਥੇ ਕੰਮ ਚੱਲਦਾ ਪਿਆ ਵਾ, ਉਹਦੇ ਉੱਤੇ ਚਾਰ ਕਰੋੜ ਛਿਆਸੀ ਲੱਖ ਦੀ ਗ੍ਰਾਂਟ ਵੀ ਮਨਜ਼ੂਰ ਹੋਈ ਆ, ਕੰਮ ਚੱਲਦਾ ਪਿਆ। ਮੇਨ ਜਿਹੜੀ ਧੂਸੀ ਉਹਨੂੰ ਕੋਈ ਖਤਰਾ ਨਹੀਂ ਹੈਗਾ ਇਸ ਵਕਤ ਜੇ। ਸਰਕਾਰ ਦੇ ਧਿਆਨ ਦੇ ਵਿੱਚ ਹੀ ਆ ਸਾਰਾ ਕੁਝ। ਇਹ ਤਾਂ ਕਰਕੇ ਇੱਥੇ ਲਾਇਆ ਸੀਗਾ ਕਿ ਇਹ ਗਾਈਡਲਾਈਨ ਆ, ਇਹ ਪੀ ਡਬਲਯੂ ਡੀ ਦੇ ਅੰਡਰ ਪੈਂਦਾ ਸੀਗਾ। ਇਹਦਾ ਕੰਮ ਸਾਡੇ ਧਿਆਨ ਵਿੱਚ ਆਇਆ ਕਿ ਪਾਣੀ ਦਾ ਫਲੋ ਥੋੜਾ ਵੱਧਦਾ ਪਿਆ ਵਾ। ਮੌਕੇ ਤੇ ਆਏ ਸੀਗੇ ਐਤਵਾਰ, ਉਸ ਵੇਲੇ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ ਕੰਮ ਸ਼ੁਰੂ ਕਰ ਦਿੱਤਾ ਗਿਆ ਸੀਗਾ। ਤੇ ਚਿੰਤਾ ਦਾ ਵਿਸ਼ਾ ਅਜੇ ਤੱਕ ਤੇ ਕੋਈ ਨਹੀਂ ਹੈਗਾ। ਹਾਂ, ਜਿਹੜੀ ਕੁਦਰਤੀ ਆਫਤ ਆ ਉਹ ਤੇ ਸਾਰਿਆਂ ਨਾਲ ਰਲ ਮਿਲ ਕੇ ਸਰਕਾਰ ਤੇ ਪਬਲਿਕ ਤੇ ਜਿਹੜੇ ਆਪਣੇ ਸਮਾਜ ਸੇਵੀ ਸਾਰਿਆਂ ਨਾਲ ਰਲ ਕੇ ਨਜਿੱਠਿਆ ਜਾਂਦਾ ਵਾ। ਅਜੇ ਤੱਕ ਸਰਕਾਰ ਆਪਣਾ ਕੰਮ ਕਰਦੀ ਪਈ ਆ। ਇਹ ਗਾਈਡਲਾਈਨ ਆ, ਵਾਟਰ ਗਾਈਡਲਾਈਨ, ਕਿ ਪਾਣੀ ਨੂੰ ਪਰੇ ਨੂੰ ਡਾਇਰੈਕਸ਼ਨ ਦੇਣ ਵਾਸਤੇ ਕਿ ਪੁੱਲ ਕਿਉਂਕਿ ਇੱਥੇ ਮੇਨ ਪੁੱਲ ਆ, ਉਹਨੂੰ ਧੱਕ ਨਾ ਪਵੇ, ਤਾਂ ਕਰਕੇ ਜੇ ਗਾਈਡਲਾਈਨ ਦਾ ਵਾ, ਇਹਦਾ ਕੋਈ ਐਡਾ ਇਸ਼ੂ ਨਹੀਂ ਹੈਗਾ।
ਜੇਕਰ ਪਾਣੀ ਦੇ ਵਿੱਚ ਵਾਧਾ ਹੁੰਦਾ, ਕਿਉਂਕਿ ਇਸ ਵੇਲੇ ਵਾਟਰ ਲੈਵਲ ਜਿਹੜਾ ਹੈਗਾ ਡੈਮ ਦੇ ਵਿੱਚ ਬਿਲਕੁਲ ਖਤਰੇ ਦੇ ਨਿਸ਼ਾਨ ਤੇ ਹੈ, ਜੇਕਰ ਪਾਣੀ ਨੂੰ ਛੱਡਿਆ ਜਾਂਦਾ ਹੈ, ਕਿਉਂਕਿ ਇਸ ਵੇਲੇ ਸਾਰੇ ਨਦੀਆਂ ਨਾਲੇ ਸਾਰੇ ਟੋਏ ਵਗੈਰਾ ਪੂਰੇ ਜਾ ਚੁੱਕੇ ਹੈ ਤੇ ਪਾਣੀ ਜਿਹੜਾ ਸਿੱਧਾ ਮਾਰ ਕਰੇਗਾ, ਤੇ ਫਿਰ ਐਟ ਏ ਟਾਈਮ ਜਿਹੜਾ ਹੈਗਾ ਇਸ ਵਹਾਅ ਦੇ ਅੱਗੇ ਧੁੱਸੀ ਬੰਨ੍ਹ ਵੀ ਜਿਹੜਾ ਕਮਜ਼ੋਰ ਪੈ ਜਾਏਗਾ।
ਦੇਖੋ, ਅਸੀਂ ਪ੍ਰਸ਼ਾਸਨ ਦੇ ਡੀਸੀ ਸਾਹਿਬ, ਏਡੀਸੀ ਸਾਹਿਬ ਦੇ ਟੱਚ ਦੇ ਵਿੱਚ ਆ। ਹੁਣ ਵੀ ਆਏ ਸੀ, ਆਣ ਕੇ ਇਨਫੋਰਮੇਸ਼ਨ ਦਿੱਤੀ ਕਿ ਇੱਦਾਂ ਕੰਮ ਚੱਲਦਾ ਪਿਆ, ਪਾਣੀ ਦਾ ਵਹਾਅ ਚੱਲਦਾ ਪਿਆ। ਉਹ ਪ੍ਰਸ਼ਾਸਨ ਆਪਣੀ ਤਿਆਰੀ ਪੂਰੀ ਕਰਦਾ ਪਿਆ ਵਾ। ਫਿਰ ਗੱਲ ਮੈਂ ਉਹੀ ਦੁਹਰਾਉਣਾ, ਜਿਹੜੀ ਕੁਦਰਤੀ ਆਫਤ ਆ ਉਸ ਦੇ ਅੱਗੇ ਕਿਸੇ ਦਾ ਵੀ ਜ਼ੋਰ ਨਹੀਂ ਆ। ਵੱਡੀਆਂ ਵੱਡੀਆਂ ਕੰਟਰੀਆਂ ਵੀ ਇੱਥੇ ਫੇਲ ਹੋ ਜਾਂਦੀਆਂ, ਆਪਾਂ ਤੇ ਫਿਰ ਪੰਜਾਬ 'ਚ।